ਭਾਰਤ ਦੇ ਵੱਲੋਂ ਪਹਿਲਗਾਮ ਹਮਲੇ ਦਾ ਜੋ ਪਾਕਿਸਤਾਨ ਤੋਂ ਬਦਲਾ ਲਿਆ ਕਿ ਹੈ ਉਸ ਦੇ ਵਿੱਚ ਉਹ ਦੱਸਦੇ ਇਹ ਕਿ ਭਾਰਤ ਦੇ ਸਭ ਤੋਂ ਵੱਡੇ ਦੁਸ਼ਮਣ ਦੇ ਘਰ ਨੂੰ ਤਬਾਹ ਕਰਕੇ ਰੱਖ ਦਿੰਦਾ ਹੈ ਉਸ ਦੇ ਸਾਰੇ ਟੱਬਰ ਨੂੰ ਉਜਾੜ ਕੇ ਰੱਖ ਦਿੰਦਾ ਹੈ ਭਾਰਤ ਨੇ ਜੀਆਂ ਦੱਸਦੇ ਇਹ ਕਿ ਮਸੂਦ ਅਜ਼ਹਰ ਜਿਹੜਾ ਹਮੇਸ਼ਾ ਭਾਰਤ ਨੂੰ ਅੱਖਾਂ ਮੁਖੋਂਦਾ ਸੀ ਭਾਰਤ ਦਾ ਦੁਸ਼ਮਣ ਕਹਿ ਲੋਂਦਾ ਸੀ ਜਿਸ ਦੇ ਵੱਲੋਂ ਹਮੇਸ਼ਾ ਭਾਰਤ ਨੂੰ ਕੂਰ ਕੇ ਵੇਖਿਆ ਜਾਂਦਾ ਸੀ ਉਸ ਦੇ ਪਰਿਵਾਰ ਨੂੰ ਜੜ ਤੋਂ ਖਤਮ ਕਰਕੇ ਰੱਖ ਦਿੱਤਾ ਉਸ ਦੇ ਟਿਕਾਣਿਆਂ ਨੂੰ ਪੂਰੀ ਤਰ੍ਹਾਂ ਉਖੇੜ ਕੇ ਰੱਖ ਦਿੱਤਾ ਭਾਰਤੀ ਫੌਜ ਨੇ ਇਸ ਦੇ ਵਿੱਚ ਦੱਸਦਾ ਇਹ ਕਿ ਅਜਿਹੇ ਹੰਝੂ ਉਸ ਨੇ ਕਢਾਏ ਨੇ ਜਿਸ ਤੋਂ ਬਾਅਦ ਮਸੂਦ ਅਜ਼ਹਦ ਦਾ ਇਹ ਬਿਆਨ ਸਾਹਮਣੇ ਆਇਆ ਹੈ ਕਿ ਇਸ ਹਮਲੇ ਦੇ ਵਿੱਚ ਮੈਂ ਵੀ ਮਾਰਿਆ ਜਾਂਦਾ ਤਾਂ ਚੰਗਾ ਹੁੰਦਾ ਸੋ ਤੁਸੀਂ ਵੇਖੋ ਕਿ ਭਾਰਤੀ ਫੌਜ ਨੇ ਅਜਿਹੇ ਟਿਕਾਣਿਆਂ ਨੂੰ ਜਿਹੜਾ ਚੁਣਿਆ ਜਿੱਲ੍ਹ ਦੇ ਵਿੱਚ ਜਿਹੜੇ ਭਾਰਤ ਨੂੰ ਅੱਖਾਂ ਮੁਕਾਉਂਦੇ ਸਨ ਜਿਹੜੇ ਭਾਰਤ ਨੂੰ ਆਪਣਾ ਸਭ ਤੋਂ ਵੱਡਾ ਦੁਸ਼ਮਣ ਦੱਸਦੇ ਸਨ ਤੇ ਭਾਰਤ ਦੇ ਵੀ ਉਹ ਵੱਡੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਦੁਸ਼ਮਣ ਸੀ ਤੇ ਮਸੂਦ ਅਜ਼ਹਰ ਜਿਸ ਦੇ ਵੱਲੋਂ ਹਮੇਸ਼ਾ ਭਾਰਤ ਨੂੰ ਘੂਰ ਕੇ ਵੇਖਿਆ ਜਾਂਦਾ ਸੀ ਦਬਕੇ ਜਿਹੜੇ ਨੇ ਉਸ ਦੇ ਵੱਲੋਂ ਲਗਾਤਾਰ ਮਾਰੇ ਜਾਂਦੇ ਸਨ ਤੇ ਉਸੇ ਦਾ ਜਵਾਬ ਮੂ ਤੋੜ ਕੇ ਭਾਰਤੀ ਫੌਜਾਂ ਦੇ ਵੱਲੋਂ ਦੱਸਿਆ ਕਿ ਪਾਕਿਸਤਾਨ ਦੇ ਅੰਦਰ ਐਂਟਰ ਹੋ ਕੇ ਪਾਕਿਸਤਾਨ ਦੇ ਘਰ ਦੇ ਵਿੱਚੋਂ ਦਾਖਲ ਹੋ ਕੇ ਇੱਕ ਐਸਾ ਦੇਖ ਕਿ ਇੰਨਾ ਅਤਵਾਦੀਆਂ ਦੇ ਗੋਡੇ ਜਿਹੜੇ ਟਿਕਵਾ ਦਿੰਦੇ ਨੇ ਭਾਰਤੀ ਫੌਜ ਨੇ ਜਿਸ ਦੇ ਵਿੱਚ ਮਸੂਦ ਅਜ਼ਹਰ ਦੇ ਪਰਿਵਾਰ ਦੇ 10 ਜੀ ਜਿਹੜੇ ਨੇ ਉਹਨਾਂ ਨੂੰ ਮਾਰ ਮੁਕਾਇਆ ਅਸਲ ਦੇ ਵਿੱਚ ਦੱਸਦੇ ਕਿ ਭਾਰਤ ਦੇ ਵੱਲੋਂ ਨੋ ਟਿਕਾਣਿਆਂ ਦੇ ਉੱਤੇ ਅਤਵਾਦੀਆਂ ਦੇ ਜਿਹੜੇ ਨੋ ਟਿਕਾਣੇ ਸੀ ਉਹਨਾਂ ਨੂੰ ਜਿਹੜਾ ਢਾਹ-ਢੇਰੀ ਕੀਤਾ ਗਿਆ ਤਬਾਹ ਕਰਕੇ ਰੱਖ ਦਿੱਤਾ ਪਹਿਲਗਾਮ ਦੇ ਵਿੱਚ ਜੋ ਹਮਲਾ ਹੋਇਆ ਸੀ ਭਾਰਤ ਨੇ ਸਿੱਧੇ ਤੌਰ ਤੇ ਕਿਹਾ ਸੀ ਕਿ ਜਿੰਨਾਂ ਦੇ ਵੱਲੋਂ ਵੀ ਇਸ ਹਮਲੇ ਨੂੰ ਅੰਜਾਮ ਦਿੱਤਾ ਗਿਆ ਜਿੰਨਾਂ ਦੇ ਵੱਲੋਂ ਇਸ ਸਾਜ਼ਿਸ਼ ਨੂੰ ਘੜਿਆ ਗਿਆ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ ਮਿੱਟੀ ਦੇ ਵਿੱਚ ਮਿਲਾ ਕੇ ਭਾਰਤ ਇਹਨਾਂ ਨੂੰ ਰੱਖ ਦੇਵੇਗਾ ਤੇ ਹੁਣ ਛੋੜ ਛੋੜ ਕੇ ਭਾਰਤ ਦੇ ਵੱਲੋਂ ਇਹਨਾਂ ਅਥਵਾਦੀਆਂ ਦੇ ਟਿਕਾਣਿਆਂ ਨੂੰ ਜਿਹੜਾ ਉਧੇੜ ਕੇ ਜਿਹੜਾ ਰੱਖ ਦਿੱਤਾ ਹੈ ਉਖਾੜ ਕੇ ਰੱਖ ਦਿੱਤਾ ਤੁਸੀਂ ਤਸਵੀਰਾਂ ਵੇਖਿਆ ਕਿ ਕਿਸ ਤਰੀਕੇ ਦੇ ਨਾਲ ਵੱਖ-ਵੱਖ ਥਾਵਾਂ ਦੇ ਉੱਤੇ ਭਾਰਤ ਦੇ ਵੱਲੋਂ ਜਿਹੜਾ ਕਾਰਵਾਈ ਕੀਤੀ ਜਾਂਦੀ ਹੈ ਜਿਸ ਦੇ ਵਿੱਚ ਕੋਰਕਲੀ ਮੁਜ਼ਫਰਾਬਾਦ ਸਿਆਲਕੋਟ ਮਰੀਦ ਕੀ ਅਤੇ ਨਾਲ ਹੀ ਮਹਾਵਲਪੁਰ ਬਰਨਾਲਾ 13 ਕਲਾਂ ਦੇ ਵਿੱਚ ਇਹ ਸਭ ਤੋਂ ਵੱਡੇ ਹਮਲੇ ਜਿਹੜੇ ਨੇ ਭਾਰਤੀ ਫੌਜ ਦੇ ਵੱਲੋਂ ਕੀਤੇ ਗਏ ਅਜੇ ਹੱਜਵਾਬ ਦਿੱਤਾ ਗਿਆ ਕਿ ਪਾਕਿਸਤਾਨ ਦੇ ਗੋਡੇ ਜਿਹੜੇ ਲੱਗ ਜਾਂਦੇ ਨੇ ਲਗਾਤਾਰ ਮੰਤਰੀਆਂ ਦੇ ਹਾਲਾਂਕਿ ਬਿਆਨ ਸਾਹਮਣੇ ਆ ਰਹੇ ਨੇ ਭਾਰਤੀ ਫੌਜ ਦੇ ਵੱਲੋਂ ਵੀ ਤਿਆਰੀਆਂ ਕੀਤੀਆਂ ਜਵਾਰੀਆਂ ਨੇ ਐਕਸ਼ਨ ਨੂੰ ਲੈ ਕੇ ਭਾਰਤੀ ਫੌਜ ਨੂੰ ਖੁੱਲ੍ਹ ਦਿੱਤੀ ਗਈ ਆ ਪਰ ਪਹਿਲਾਂ ਹੀ ਇਹਲਦਾਂ ਹਮਲਾ ਜਦੋਂ ਹੋਇਆ ਪੂਰੀ ਦੁਨੀਆ ਭਰ ਦਾ ਖੂਨ ਖੋਲ ਉੱਠਿਆ ਸੀ ਕਿ ਨਾ ਮਾਸੂਮਾ ਦਾ ਕੀ ਕਸੂਰ ਸੀ ਜਿਨ੍ਹਾਂ 26 ਮਾਸੂਮਾਂ ਨੂੰ ਜਿਹੜੇ ਸੈਲਾਨੀ ਸਨ ਉਹਨਾਂ ਨੂੰ ਮੋਦੀ ਘਾਟ ਉਤਾਰਿਆ ਗਿਆ ਇਸੇ ਤੋਂ ਬਾਅਦ ਜੇਕਰ ਪੀਐਮ ਮੋਦੀ ਦੀ ਗੱਲ ਕੀਤੀ ਜਾਵੇ ਉਹਨਾਂ ਨੇ ਕਿਹਾ ਸੀ ਕਿ ਇਹਨਾਂ ਅਤਵਾਦੀਆਂ ਦੇ ਟਿਕਾਣਿਆਂ ਨੂੰ ਅੱਜ ਹੀ ਇਹਨਾਂ ਨੂੰ ਸਜ਼ਾ ਦੇਵਾਂਗੇ ਕੇ ਇਹਨਾਂ ਦੀ ਸੋਚ ਤੋਂ ਪਰੇ ਦੀ ਉਹ سزا ਹੋਏਗੀ ਤੇ ਇਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ ਮਿੱਟੀ ਦੇ ਵਿੱਚ ਮਿਲਾ ਦੇਾਂਗੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਕਿਹਾ ਗਿਆ ਕਿ ਇਸ ਨੂੰ ਲੜਾਈ ਨੂੰ ਜਿਹੜਾ ਅੰਤਿਮ ਪ੍ਰਕਿਰਿਆ ਨਾ ਸਮਝਿਆ ਜਾਵੇ ਭਾਰਤ ਜ਼ਰੂਰ ਜਿਹੜਾ ਜਵਾਬ ਦੇਵੇਗਾ ਰਾਜਨਾਥ ਸਿੰਘ ਹੋਰੇ ਅੰਦਰ ਵੱਲੋਂ ਚੋ ਰੱਖਿਆ ਮੰਤਰੀ ਨੇ ਉਹਨਾਂ ਦੇ ਵੱਲੋਂ ਇਹ ਚੇਤਾਵਨੀ ਦਿੱਤੀ ਗਈ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਜੇ ਹੀ ਕਾਰਵਾਈ ਕੀਤੀ ਜਾਏਗੀ ਜੱਸੇ ਬਾਰੇ ਪਾਕਿਸਤਾਨ ਦੇ ਵੱਲੋਂ ਸੋਚਿਆ ਵੀ ਨਹੀਂ ਗਿਆ ਹੋਵੇਗਾ ਤੇ ਪਾਕਿਸਤਾਨੀ ਚੰਗੀ ਤਰ੍ਹਾਂ ਹਰ ਕੋਈ ਪੀਏ ਮੋਦੀ ਨੂੰ ਜਾਣਦੇ ਕੀ ਇਹ ਚੰਗੀ ਤਰ੍ਹਾਂ ਜਵਾਬ ਦੇਣਾ ਜਾਣਦੇ ਨੇ ਇਹ ਮੋਦੀ ਦੀ ਸਰਕਾਰ ਹੀ ਅਤਵਾਦੀਆਂ ਨੂੰ ਬਖਸ਼ੇਗੀ ਨਹੀਂ ਜਿਸਾ ਨਤੀਜਾ 1.5 ਵਜੇ ਦੇ ਕਰੀਬ ਦੇਖਣ ਨੂੰ ਮਿਲਿਆ ਜਦੋਂ ਭਾਰਤੀ ਫੌਜਾਂ ਦੇ ਵੱਲੋਂ ਪਾਕਿਸਤਾਨ ਦੇ ਘਰ ਦੇ ਅੰਦਰ ਜਾ ਕੇ ਜਿਹੜਾ ਹਮਲਾ ਕੀਤਾ ਗਿਆ ਤੇ ਹੁਣ ਉਹ ਸ਼ਮਨ ਦੇ ਪਰਦਾ ਸਭ ਤੋਂ ਵੱਡਾ ਦੁਸ਼ਮਣ ਮੰਨਿਆ ਜਾਂਦਾ ਸੀ ਜਿਸ ਦੇ ਵੱਲੋਂ ਹਮੇਸ਼ਾ ਭਾਰਤ ਨੂੰ ਘੂਰ ਕੇ ਵੇਖਿਆ ਜਾਂਦਾ ਸੀ ਮਸੂਦ ਅਜ਼ਰਹਰ ਜਦसे ਘਰ ਨੂੰ ਉਜਾੜ ਕੇ ਰੱਖ ਦਿੱਤਾ ਪਰਿਵਾਰ ਦੇ ਦਸ ਜੀ ਜਿਹੜੇ ਨੇ ਉਹਨਾਂ ਨੂੰ ਜੜੋਂ ਮੁਕਾ ਦਿੱਤਾ ਯਾਨੀ ਕਿ ਜਾਨੋਂ ਮਾਰ ਮੁਕਾਇਆ ਜੋ ਹਮਲਾ ਕੀਤਾ ਗਿਆ ਜਿਸ ਤੋਂ ਬਾਅਦ ਉਸ ਦਾ ਬਿਆਨ ਇਹ ਸਾਹਮਣੇ ਹੁੰਦਾ ਕਿ ਅਥਰੂ ਕਢਾ ਕੇ ਰੱਖ ਦਿੱਤੇ ਨੇ ਇਸਦੇ ਜਿਹੜਾ ਭਾਰਤ ਨੂੰ ਅੱਖਾਂ ਵਖਾਉਂਦਾ ਸੀ ਤੇ ਹੁਣ ਜਿੱਥੇ ਕਹਿੰਦਾ ਸੀ ਕਿ ਅਸੀਂ ਭਾਰਤ ਨੂੰ ਗਾਦ ਦੇਾਂਗੇ ਤੇ ਉੱਥੇ ਉਸਦੇ ਵੱਲੋਂ ਹੁਣ ਕਿਹਾ ਸਾਰੇ ਹੈ ਕਿ ਮੇਰੇ ਪਰਿਵਾਰ ਨੂੰ ਇਸ ਤਰੀਕੇ ਦੇ ਨਾਲ ਖਤਮ ਕੀਤਾ ਮੈਨੂੰ ਵੀ ਮਾਰ ਮਕੂ